ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਾ ਮਹੱਲਾ 5 ਘਰ ਪਹਿਲਾ ਅਸ਼ਟਪਦੀਆ ਗੁਰ ਪ੍ਰਸਾਦ ਸਭ ਜਗ ਜਿਨਹੇ ਉਪਾਇਆ ਭਾਈ ਕਰਨ ਕਾਰਨ ਸਮਰਥ ਜਿਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੇ ਵਥ ਸਭ ਜਗ ਜਿਨਹੈ ਉਪਾਇਆ ਭਾਈ ਕਰਨ ਕਰ ਸਮਰੱਥ ਜਿਉ ਪਿੰਡ ਜਿਨ ਸਾਜਿਆ ਭਾਈ ਦੇ ਕਰ ਆਪਣੀ ਵਾਥ ਕੈਨ ਕਹੀਐ ਕਿਉ ਦੇਖੀਐ ਭਾਈ ਕਰਤਾ ਇੱਕ ਅਕਥ ਗੁਰੂ ਗੋਬਿੰਦ ਸਾਹਿਯੇ ਭਾਈ ਜਿਸ ਤੇ ਜਾਪੈ ਤਤ ਮੇਰੇ ਮਨ ਜਪਿਐ ਹਰਿ ਭਗਵੰਤਾ ਨਾਮੁ ਧਾਨ ਤੀ ਜਨ ਆਪਣੇ ਦੁਖੁ ਦਰਦ ਕਾ ਹੰਤਾ ਵਿੱਚ ਹੈ ਭਾਈ ਨੋ ਨਿੰਦ ਭਾਏ ਪੰਡਾਰ ਇਸ ਕੀ ਕੀਮਤ ਨਾ ਪਵੈ ਭਾਈ ਉੱਚਾ ਅਗਮ ਅਪਾਰ ਜੀ ਜਾਂਤ ਪ੍ਰਤ ਭਾਲ ਦਾ ਭਾਈ ਨਿਤ ਨਿਤ ਕਰਦਾ ਸਾਰ ਸਤਗੁਰ ਪੂਰਾ ਭੇਟੀਐ ਭਾਈ ਖਾਬਦ ਮਿਲਾਵਣ ਹਾਰ ਸੱਚੇ ਚਰਨ ਸਰੇ ਵੀਹ ਭਾਈ ਭ੍ਰਮ ਭਾਉ ਐ ਨਾਸ ਮਿਲ ਸੰਤ ਸਭਾ ਮਨ ਮਾਂਜੀਐ ਭਾਈ ਹਰ ਕੈ ਨਾਮ ਨਿਵਾਸ ਮਿਟੈ ਅੰਧੇਰਾ ਅਗਿਆਨਤਾ ਭਾਈ ਕਮਲ ਹੋਇ ਪਰਗਾਸ ਗੁਰਬਚਨੀ ਸੁਖ ਖੂਬ ਜੈ ਭਾਈ ਸਭ ਫਲ ਸਤਗੁਰ ਪਾਸ ਮੇਰਾ ਤੇਰਾ ਛੋੜੀਐ ਭਾਈ ਹੋਇ ਸਭ ਕੀ ਧੂਰਾ ਘਾਟ ਘਾਟ ਬ੍ਰਹਮ ਵਿਸਾਰਿਆ ਭਾਈ ਤਿੱਖ ਸੁਣ ਹਜੂ ਪੂਰਾ ਜੇਤ ਜਨ ਵਿਸਰੇ ਪਾਰ ਬ੍ਰਹਮ ਭਾਈ ਜੇਤ ਜਨ ਮਰੀਆ ਝੂਰਾ ਕੰਨ ਕਰਾਵਣ ਸਮਰਥੋ ਭਾਈ ਸਰਬ ਕਲਾ ਭਰਪੂਰਾ ਪ੍ਰੇਮ ਪਦਾਰਥ ਨਾਮ ਹੈ ਭਾਈ ਮਾਇਆ ਮੂ ਬਿਨਾਸ ਇਸ ਭਾਵੈ ਤਾਂ ਮੇਲ ਲਾਇ ਭਾਈ ਹਿਰਦੈ ਨਾਮ ਅਨਵਾਸ ਗੁਰਮੁਖ ਕਮਲ ਪਰਗਾਸੀਐ ਭਾਈ ਹਿਰਦੈ ਹੋਆ ਪਰਗਾਸ ਪ੍ਰਗਟ ਭਇਆ ਪ੍ਰਤਾਪ ਪ੍ਰਭ ਭਾਈ ਮਾਲਿਆ ਧਰਤ ਆਕਾਸ ਗੁਰ ਪੁਰ ਸੰਤੋਖਿਆ ਭਾਈ ਇਹ ਨਸ ਲਾਗਾ ਭਾਉ ਰਸਨਾ ਰਾਮ ਰਵੇ ਸਦਾ ਭਾਈ ਸਾਚਾ ਸਾਦ ਸੁਆ ਕਰਨੇ ਸੁਣ ਸੁਣ ਜੀਵਿਆ ਭਾਈ ਨੇ ਚਲ ਪਾਇਆ ਥਾ ਜਿਸ ਪਰ ਪੀਤ ਨ ਆਵੇ ਭਾਈ ਸੋ ਜੀੜਾ ਜਲ ਜਾ ਬਹੁ ਗੁਣ ਮੇਰੇ ਸਾਹਿਬੈ ਭਾਏ ਹਉ ਤਿਸ ਕਾ ਬਲ ਜਾ ਉਹ ਨਿਰਗੁਣਿਆਰੇ ਪਾਲਦਾ ਭਾਏ ਦੇਨਿ ਥਾਵੇ ਥਾ ਰਿਜਕ ਸੰਭਾਹੇ ਸਾਸ ਸਾਸ ਭਾਏ ਗੂੜਾ ਜਾ ਕਾ ਨਾਮ ਜਿਸ ਕੋ ਰਸਾ ਚਾਹ ਭੇਤੀਐ ਭਾਇ ਪੂਰਾ ਤਿਸ ਕਰਮਾ ਇਸ ਬਿਨ ਘੜੀ ਨਾ ਜੀਵੀਐ ਭਾਇ ਸਰਬ ਕਲਾ ਭਰਪੂਰ ਸਾਸ ਗਿਆਸ ਨ ਵਿਸਰਐ ਭਾਇ ਵੇਖੋ ਸਦਾ ਹਜੂਰਾ ਸਾਧੂ ਸੰਗ ਮਿਲਾਇਆ ਭਾਇ ਸਰਵਰ ਹੈ ਆ ਭਰਪੂਰ ਜਿੰਨਾ ਪ੍ਰੀਤ ਨ ਲਗਿਆ ਭਾਈ ਸੇនិត ਨਿਤ ਮਰਦੇ ਝੂਰਾ ਅੰਚਲ ਲਾਇਤਰਾਇਆ ਭਾਈ ਬਾਜਲ ਦੁਖ ਸੰਸਾਰ ਕਰ ਕਿਰਪਾ ਨਦਰ ਨਿਹਾਲਿਆ ਭਾਈ ਕੀ ਤੋਂ ਅੰਗ ਅਪਾਰ ਮਨ ਤਨ ਸੀਤਲ ਹੋਇਆ ਭਾਈ ਓ ਜਨਨਾ ਮਯਾਧਾਰ ਨਾਨਕ ਤੇ ਸਰਣਾਗਤੀ ਭਾਈ ਜੇ ਕੇਲ ਬਖ ਕਾਟਣ ਹਾਰ ਮਨ ਤਨ ਸੀਤਲ ਹੋਇਆ ਭਾਈ ਓ ਜਨਨਾ ਮਯਾਧਾਰ ਨਾਨਕ ਸਰਨਾਗਨੇ ਭਾਏ ਜੇ ਗਿਲ ਵਿਖ ਕਾਟਣ ਹਾਰ